ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣ ਆ, ਥੋੜੇ ਇੱਕ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ।
ਹੋਰ ਠੀਕ ਹੋ ਕਾਲੇ?
ਵਧੀਆ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦੇ।
ਨਾਮ ਕਾਲਾ ਸਿੰਘ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਡਾਕਟਰ।
ਨੇੜੇ ਪਿੰਡ ਆਪਾਂ।
ਨੇੜੇ ਆਪਾਂ ਨੂੰ ਇੱਧਰ ਰਾਮਗੜ੍ਹ ਤਿੰਨ ਕਿਲੋਮੀਟਰ, ਭਦੌੜ ਪੰਜ ਆ ਗਿਆ।
ਮੋਬਾਈਲ ਨੰਬਰ ਬੋਲ।
ਨੜਿੰਨਵੇਂ ਇੱਕ ਅਠਵੰਜਾ ਦਸ ਛੇ ਸੌ ਤਿਰਾਸੀ।
ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਡਾਕਟਰ, ਕੱਲ ਹੱਥ ਨੇ ਸੂਈ ਹੈ।
ਬੱਚਾ ਕੀ ਦੇਤਾ ਇਹਨੇ?
ਇਹਦੇ ਪਿੱਛੇ ਬੱਸਾ ਹੈ।
ਬੱਚਾ ਦੇਤਾ।
ਇਹ ਦੋ ਸੂਈਆਂ ਸੀ, ਇੱਕ ਇਹ ਸੂਈ ਸੀ ਤਾਂ ਆਪਣੀ ਉਹ ਜੇਰ ਵੀ ਉਹ ਪਈ ਹੈ, ਛਿੱਟਣ ਵਾਲੀ ਪਈ ਹੈ, ਹੁਣ ਦੱਬਾਂਗੇ ਉਹਨੂੰ।
ਠੀਕ ਆ।
ਹਾਂ, ਜੇਰਾਂ ਜੂਰਾਂ ਦੀ ਗਾਰੰਟੀ ਹੋਊ ਆਪਣੀ ਦੋਨਾਂ ਦੀ।
ਹੂੰ ਓਕੇ ਬਾਈ।
ਹਾਂ, ਬੋਲਾ ਕੱਢਿਆ ਉਹ ਪੰਜ ਕਿਲੋ ਡਾਕਟਰ।
ਤੇ ਕਿੰਨਾ ਕੁ ਬੋਲਾ ਬੋਲਾ ਬਾਈ ਨੇ ਕੱਢਿਆ? ਥਣ ਬੜਾ ਕੰਮ ਦਾ ਲੱਗਿਆ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕਿਆ ਬਾਤ ਆ ਬਾਈ।
ਬੜਾ ਚੰਗਾ, ਠੰਡੀ ਠੁੰਡੀ ਬਹੁਤ ਹੈਗਾ, ਕ੍ਰਾਸ ਆਉ ਹੈ, ਕਾਲੀ ਕ੍ਰਾਸ ਹੈ। ਹਾਂ
ਪਛਾਂ ਤੋਂ ਲੇਵਾ ਚੈੱਕ ਕਰੋ, ਕਮਾਲ ਆ ਬਾਈ, ਬਹੁਤ ਸੋਹਣਾ ਆਰਡਰ ਹੈ ਨਾ।
ਹਾਂ,
ਹੂੰ ਖੋਲ ਦੇ, ਤੋਰ ਕੇ ਦਿਖਾ ਦੇ।
ਬਿਨਾਂ ਨੈਣ ਤੋਂ ਚੋਲੇ ਚ ਕਾਲੀ ਇੰਨੀ ਠੰਡੀ ਗਾਂ ਹੈ ਡਾਕਟਰ, ਕ੍ਰਾਸ ਚ ਮੰਨ ਕੇ ਜਰਸੀਆਂ ਜਰਸੀ ਕ੍ਰਾਸ ਜਿਹੜਾ ਆ ਗਿਆ ਸਿਸਟਮ।
ਓਕੇ। ਹੂੰ ਸਹੀ ਗੱਲ ਆ ਬਾਈ, ਕਿਉਂ ਗਰਮੀ ਦਾ ਮੌਸਮ ਆਉਂਦਾ, ਫੁੱਲ ਕਾਮਯਾਬ ਰਹਿਣੀ ਹੈ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਕਰਮ ਵਾਲੀ ਦੀ ਫੁੱਲ ਆ ਜਾਣੀ ਹੈ ਕਿ ਨਹੀਂ ਭਰਾ?
ਹਾਂ ਹਾਂ
ਹੂੰ ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਕਰਮ ਵਾਲੀ। ਕਿਆ ਬਾਤ ਆ ਬਾਈ। ਕੀ ਮੁੱਲ ਲੱਗ ਵਾਲੇ ਜਾਇਜ਼
ਡਾਕਟਰ, ਮੁੱਲ ਕਿੰਨਾ ਮਰਜ਼ੀ ਕਰਿਆ ਵੀ ਗਾਂ ਆਪਾਂ ਇਹ ਬਹੱਤਰ ਹਜ਼ਾਰ ਚ ਛੋੜੀ ਕਰਨੀ ਆ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ।
ਹਾਂ,
ਬਾਕੀ ਕੋਈ ਚੱਕਰ ਨਹੀਂ, ਮਾੜਾ ਮੋਟਾ ਮਾਨਦਾਨ ਜ਼ਰੂਰ ਹੋ ਜਾਊਗਾ। ਪੂਰਾ ਤੂਰਾ ਚੈੱਕ ਕਰੋ, ਲੇਵਾ ਲੂਵਾ ਦੇਖੋ, ਕਮਾਲ ਦਾ ਗਾ, ਬਹੁਤ ਸੋਹਣਾ ਆਰਡਰ।
ਬਹੁਤ ਚੰਗੀ ਹੈ, ਠੰਡੀ ਠੁੰਡੀ ਵਾਲੀ ਹੈ ਡਾਕਟਰ ਗਾਂ, ਐ ਥੋੜਾ ਵੀ ਪੈਰ ਪੱਟ ਜੂਗੀ।
ਹੂੰ ਸਹੀ ਆ ਬਾਈ, ਥਾਣੀ ਬੜਾ ਕੰਮ ਦਾ ਲੱਗਿਆ ਕਰਮ ਵਾਲੀ ਨੂੰ, ਚੋਣ ਚੂਣ ਇੱਕ ਨੰਬਰ ਹੋਊਗਾ ਨਾ।
ਹਾਂ, ਇੱਕ ਨੰਬਰ ਆ ਚਵਾਈ ਚੂਈ, ਬਾਕੀ ਠੰਡੀ ਠੁੰਡੀ ਬੜੀ ਹੈ ਡਾਕਟਰ। ਲੈ ਐ ਲੱਗਾ ਨਾ ਕ੍ਰਾਸ ਹੈਗੀ ਐ ਐ ਗਾਰੰਟੀ ਹੋ ਆਪਣੀ।
ਹੂੰ ਸਹੀ ਆ। ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਹਾਂ ਦੇਖ
ਠੰਡੀ ਸੀਲ ਫੁੱਲ, ਸੂਈ ਸਵਾਈ, ਲੇਵਾ ਦੇ ਪੰਡ ਵਾਲਾ ਕਿ ਨਹੀਂ।
ਲੈ। ਹਾਂ,
ਹੂੰ ਕੀ ਬਾਤ ਆ।
ਦੇ ਦੂ ਦੁੱਧ ਅਠਾਰਾਂ ਉੱਨੀ ਕਿਲੋ ਮੇਰੇ ਹਿਸਾਬ ਨਾਲ ਮੌਜ ਨਾਲ, ਇਹ ਨਹੀਂ ਪਤਾ ਵੀਹ ਹੀ ਦੇ ਦੇ।
ਠੀਕ ਆ ਬਾਈ। ਅੱਗੇ ਆ ਗਈ ਦੋ ਨੰਬਰ।
ਇਹ ਡਾਕਟਰ ਤੜਕੇ ਇਹ ਵੀ ਕੱਲ ਹੱਥ ਨਹੀਂ ਸੂਈ ਹੈ ਬੈੜ।
ਓਕੇ,
ਹਾਂ, ਇਹਦੇ ਪਿੱਛੇ ਬੱਚੀ ਆ, ਐਰ ਸ਼ਹਿਰ ਬੱਚੀ ਹੈ।
ਬੱਚੀ ਬੜੀ ਚੰਗੀ ਹੈ ਨਾ।
ਹਾਂ
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰੋ, ਪ੍ਰਿੰਟ ਪ੍ਰਿੰਟ ਬੜਾ ਚੰਗਾ ਨਾ ਬੱਚੀ ਦਾ ਵੀ।
ਹਾਂ, ਬੈੜ ਵੀ ਬਹੁਤ ਚੰਗੀ ਹੈ,
ਹੂੰ ਬੈਡ ਵੀ ਖੈਰ ਚੰਗੀ ਆ ਕਿ ਨਹੀਂ। ਹੂੰ ਕੱਦ, ਪ੍ਰਿੰਟ, ਬਰੀਡ, ਫੇਸ ਫੂਸ ਇੱਕ ਨੰਬਰ ਆ ਕਰਮ ਵਾਲੀ।
ਦੁੱਧ ਵੀ ਵੀਹ ਤੋਂ ਬਾਈ ਕਿਲੋ ਦੇਊ ਡਾਕਟਰ ਮੌਜ ਨਾਲ।
ਓਕੇ ਬਾਈ, ਬਾਕੀ ਤੋਰਾ ਚੈੱਕ ਕਰੋ ਲੈ, ਇੱਕ ਨੰਬਰ ਤੋਰਾ ਕਰਮ ਵਾਲੀ ਦਾ, ਕਿਆ ਬਾਤ ਆ।
ਹਾਂ
ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਵਾਲੀਆਂ ਗਾਵਾਂ ਬਹੁਤ ਘੱਟ ਮਿਲਦੀਆਂ ਨੇ, ਜ਼ਿਆਦਾ ਡਿਮਾਂਡ ਆ ਵੀ ਬੱਚੀ ਹੋਵੇ ਮਗਰ।
ਹਾਂ ਹਾਂ
ਕੀ ਮੁੱਲ ਆ ਜਾਇਜ਼?
ਡਾਕਟਰ, ਮੁੱਲ ਜਿੰਨਾ ਮਰਜ਼ੀ ਕਰੀਏ, ਬੈੜ ਸਤੱਤਰ ਹਜ਼ਾਰ ਦੀ ਆਪਾਂ ਦੇ ਦਿਆਂਗੇ, ਸਤੱਤਰ ਦੀ ਦੇ ਦਿਆਂਗੇ ਮੁੱਲ, ਅੱਸੀ ਕਰਾ ਲਾ, ਬਿਆਸੀ ਕਰਾ ਲਾ।
ਠੀਕ ਆ ਬਾਈ, ਸਤੱਤਰ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਕਰਾਉਣਾ ਅੱਸੀ ਕਰਾ ਲਓ, ਜਮਾਂ ਜਾਇਜ਼ ਮੁੱਲ ਆ, ਲੈਣ ਦੇਣ ਵਾਲੇ ਮੁੱਲ ਹੋਣਗੇ, ਮਾੜਾ ਮੋਟਾ ਮਾਨਤਾਨ ਹੋ ਜਾਣਾ।
ਹਾਂ, ਬਸ ਹੋਰ ਸੱਪਾ ਹੀ ਹੋਣਾ, ਉਦੋਂ ਵੀ ਆਪਾਂ ਪਰਸੋਂ ਪਾਈ ਸੀ ਵੀਡੀਓ, ਬਸ ਹੋਰ ਸੱਪਾ ਹੀ ਹੋਣਾ, ਮੁੱਲ ਲੈਣ ਦੇਣੀ ਹੈ।
ਠੀਕ। ਹੂੰ ਥਾਣੀ ਬਾਹਲਾ ਕੰਮ ਦਾ ਲੱਗਿਆ ਹਨਾ ਕਰਮ ਵਾਲੀ ਨੂੰ, ਕੱਦ ਵਿੱਡ ਵਜਣ।
ਹਾਂ,
ਅੱਗੇ ਲਾਸਟ ਕਿਹੜਾ ਸੂਆ?
ਇਹ ਡਾਕਟਰ ਮਾਲਕਾਂ ਨੇ ਤਾਂ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਹੈ, ਚਾਹੇ ਅਗਲਾ ਤੀਜਾ ਮੰਨ ਲੇ।
ਹੂੰ ਕਿੰਨੇ ਦਿਨ ਲਊ ਇਹ?
ਬਸ ਦਿਨ ਤਾਂ ਪੰਜ ਚਾਰ ਲਊਗੀ ਇਹ ਡਾਕਟਰ, ਕੱਲ ਨੂੰ ਵੀ ਸੂ ਸਕਦੀ ਹੈ ਕਿ ਨਹੀਂ।
ਠੀਕ ਆ ਬਾਈ, ਠੀਕ ਆ ਬਾਈ।
ਹਾਂ, ਦੁੱਧ ਦਿੰਦੀ ਹੈ ਬੈੜ ਵੀਹ ਬਾਈ ਕਿਲੋ।
ਹੂੰ ਕੱਲੀ ਕੱਚੀ ਕੱਚੀ ਆ ਨਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂ
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਕੱਲੀ ਕੱਚੀ ਕੱਚੀ ਆ, ਕੱਚਿਆਂ ਵਾਲਾ ਮੁੱਲ ਹੋਊ ਕਿ ਨਹੀਂ ਬਾਈ?
ਹਾਂ,
ਕੀ ਮੁੱਲ ਆ ਕਾਲੇ ਅੱਜ ਦੀ ਘੜੀ ਦਾ?
ਇਹਦਾ ਡਾਕਟਰ ਆਪਾਂ ਇਹ ਵੀ ਮੁੱਲ ਅੱਸੀ ਕਰਾਣਾ, ਦੋ ਘੱਟ ਅੱਸੀ ਦੇ ਦੇਂਗਾ।
ਮੁੱਲ ਕਰਾ ਲਓ ਅੱਸੀ, ਅਠੱਤਰ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਨ ਤਾਨ ਜਿਹੜਾ ਮੌਕੇ ਤੇ ਮਾੜਾ ਮੋਟਾ ਕੋਈ ਚੱਕਰ ਨਹੀਂ ਹੋਈ ਜਾਣਾ ਹੁੰਦਾਗਾ।
ਹਾਂ,
ਤੇ ਢਿੱਲਾਂ ਢੁੱਲਾਂ ਬਹੁਤ ਪਈਆਂ ਹਜੇ, ਬਣੂ ਬਹੁਤ ਬਾਈ ਹਨਾ।
ਬਹੁਤ ਚੰਗੀ ਹੈ, ਠੰਡੀ ਠੁੰਡੀ ਬੜੀ ਹੈ ਗਾਂ ਦੀ, ਬੈਲਟ ਬੁਲਟ ਬਹੁਤ ਹੈ ਡਾਕਟਰ। ਲੈ
ਹੂੰ ਹੂੰ ਤਿਆਰੀ ਬੜੀ ਚੰਗੀ ਆ ਖੈਰ ਬੈਠ ਦੀ ਹਨਾ।
ਹਾਂ, ਲੈ
ਥਣ ਥੁਣ ਬੜਾ ਚੰਗਾ ਲੱਗਿਆ ਕਰਮ ਵਾਲੀ ਨੂੰ।
ਲੈ
ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ ਆ ਬਾਈ। ਲੇਵਾ ਲੂਵਾ ਇੱਕ ਨੰਬਰ, ਕੱਦ ਵਜਨ ਫੁੱਲ ਆ ਬਾਈ।
ਹਾਂ।
ਨਗਸੀ ਭਰਾ ਕੋਲੇ ਤਿੰਨ ਤਿੰਨੇ ਹੀ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।